19 ਸਾਲ ਪੂਰੇ ਹੋਣ ਤੇ ਔਰ 20ਵਾਂ ਸਾਲ ਜੋ ਲੱਗ ਰਿਹਾ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇੱਕ ਨਿਧੜਕ, ਬੜੀ ਹੀ ਪੰਜਾਬ ਲਈ, ਪੰਜਾਬੀਅਤ ਲਈ, ਪੰਥ ਲਈ ਸੁਹਿਰਦ ਅਦਾਰੇ ਸਪੋਕਸਮੈਨ ਨੂੰ 19 ਸਾਲ ਪੂਰੇ ਹੋਣ ਤੇ ਵਧਾਈ ਦਿੰਦਾ ਔਰ ਸੁਨਹਿਰੇ ਭਵਿੱਖ ਦੀਆਂ, ਪੰਜਾਬ ਦੇ ਸੁਨਹਿਰੇ ਭਵਿੱਖ ਦੀਆਂ, ਇਸ ਅਦਾਰੇ ਦੇ ਸੁਨਹਿਰੇ ਭਵਿੱਖ ਦੀਆਂ ਸ਼ੁਭ ਕਾਮਨਾਵਾਂ ਮੈਂ ਦਿੰਦਾ। ਔਰ ਮੈਂ ਅੱਜ ਬੜਾ ਧੰਨਵਾਦੀ ਹਾਂ ਮਹਿੰਦੀ ਰੱਤਾ ਜੀ ਦਾ, ਜਿਨ੍ਹਾਂ ਨੇ ਇਸ ਸੁਭਾਗੀ ਮੌਕੇ ਤੇ ਮੈਨੂੰ ਯਾਦ ਕੀਤਾ ਔਰ ਅੱਜ ਇੱਥੇ ਜਿਹੜਾ ਖੂਨਦਾਨ ਕੈਂਪ ਦਾ ਉਦਘਾਟਨ ਦੇ ਮੌਕੇ ਤੇ ਮੈਨੂੰ ਯਾਦ ਕੀਤਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਪ੍ਰਮਾਤਮਾ ਕਰੇ ਸਾਰਾ ਸਪੋਕਸਮੈਨ ਪਰਿਵਾਰ, ਸਾਰਾ ਪੰਜਾਬ ਪੰਥ ਚੜ੍ਹਦੀ ਕਲਾ 'ਚ ਰਹੇ।
ਹੋ ਗਿਆ ਜੀ ਤੇ 20ਵਾਂ ਸਾਲ ਲੱਗ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਰੋਜ਼ਾਨਾ ਸਪੋਕਸਮੈਨ ਦੇ ਅੱਜ ਜਨਮ ਦਿਨ ਤੇ, ਉਹਨਾਂ ਦੇ 20ਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰਨ ਤੇ ਸਪੋਕਸਮੈਨ ਸਮੁੱਚੇ ਪਰਿਵਾਰ ਨੂੰ, ਇਹਨਾਂ ਦੇ ਪੱਤਰਕਾਰ ਸਾਹਿਬਾਨ ਨੂੰ, ਸਾਰੀ ਟੀਮ ਨੂੰ ਬਹੁਤ-ਬਹੁਤ ਅਸੀਂ ਮੁਬਾਰਕਬਾਦ ਦਿੰਦੇ ਹਾਂ। ਔਰ ਸ਼ੁਰੂ ਤੋਂ ਲੈ ਕੇ ਅਸੀਂ ਇਸ ਅਖਬਾਰ ਦੇ ਨਾਲ ਜੁੜੇ ਹਾਂ ਔਰ ਅਸੀਂ ਇਹ ਦੇਖਿਆ ਕਿ ਜਿੰਨੀ ਨਿਡਰਤਾ ਨਾਲ ਔਰ ਜਿੰਨਾ ਬੇਬਾਕੀ ਦੇ ਨਾਲ ਲੋਕ ਪੱਖੀ ਮਸਲੇ ਜਿੰਨੇ ਇਹਨਾਂ ਨੇ ਉਠਾਏ ਹੈ, ਉਹ ਮੇਰੇ ਖਿਆਲ 'ਚ ਬਾਕਮਾਲ ਨੇ। ਔਰ ਪੱਤਰਕਾਰੀ ਜਿਹੜੀ ਹੈ, ਇੱਕ ਜਿਹੜੀ ਪੱਤਰਕਾਰ ਦੀ ਕਲਮ ਹੈ, ਉਹਦੇ ਵਿੱਚ ਬੋਫਰ ਦੇ ਤੋਪ ਦੇ ਗੋਲੇ ਨਾਲੋਂ ਵੀ ਬਹੁਤ ਵੱਡੀ ਤਾਕਤ ਹੁੰਦੀ ਹੈ। ਇਹ ਜਿਹੜੀ ਪੱਤਰਕਾਰੀ ਦੀ ਕਲਮ ਹੈ, ਇਹ ਬੜੇ ਤਕੜੇ ਜਿਹੜੇ ਆ ਇਨਕਲਾਬ ਲਿਆਉਂਦੀ ਹੈ। ਔਰ ਲੋਕ ਪੱਖੀ ਜਿਹੜੀ ਪੱਤਰਕਾਰੀ ਹੈ, ਇਹਦੇ ਵਿੱਚ ਕੋਈ ਅਸੀਂ ਦੇਖਿਆ ਨੇੜਿਓਂ ਹੋ ਕੇ ਕਿ ਅਖਬਾਰ ਦੇ ਵਿੱਚ ਨਾ ਕੋਈ ਅਸ਼ਲੀਲਤਾ, ਨਾ ਕੋਈ ਲੱਚਰਤਾ, ਨਾ ਕੋਈ ਇਸ ਤਰ੍ਹਾਂ ਦਾ ਪਰੋਸ ਕੇ ਦਿੱਤਾ ਜਾ ਰਿਹਾ। ਨਿਰੋਲ ਜਿਹੜੇ ਲੋਕ ਪੱਖੀ ਨਿਡਰਤਾ ਨਾਲ ਔਰ ਇੱਕ ਕੇ ਬਾਰਕ ਦੇ ਹਿਸਾਬ ਦੇ ਨਾਲ ਸਭ ਨੂੰ ਇੱਕ ਅੱਖ ਨਾਲ ਵੇਖ ਕੇ ਇਹ ਜਿਹੜਾ ਪਰਿਵਾਰ ਹੈ, ਜਿਹੜਾ ਸਪੋਕਸਮੈਨ ਦਾ, ਸਾਰੇ ਪੱਤਰਕਾਰਾਂ ਨੇ ਇਸ ਦੇ ਵਿੱਚ ਟੀਮ ਦੇ ਵਿੱਚ ਕੰਮ ਕੀਤਾ। ਮੈਂ ਫਿਰ ਆਪਣੇ ਵੱਲੋਂ ਮੁਬਾਰਕਬਾਦ ਦਿੰਦਾ। ਬਹੁਤ ਬਹੁਤ ਮਿਹਰਬਾਨੀ।
ਹਾਂਜੀ ਖੀਵਾ ਜੀ, ਅੱਜ ਦੇ ਪ੍ਰੋਗਰਾਮ ਦਾ ਕੀ ਕਹਿਣਾ ਚਾਹੋਗੇ ਤੁਸੀਂ?
ਪੰਜਾਬ ਪੰਜਾਬੀਅਤ ਦੇ ਪਹਿਰੇਦਾਰ ਰੋਜ਼ਾਨਾ ਸਪੋਕਸਮੈਨ ਦੇ 20ਵੇਂ ਜਨਮ ਦਿਨ ਤੇ ਮੈਂ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਉੱਥੇ ਵਧਾਈ ਦੀ ਪਾਤਰ ਹੈ ਸਾਰੀ ਟੀਮ, ਜਿਹੜੇ ਹਮੇਸ਼ਾ ਹੀ ਮਨੁੱਖਤਾ ਦੇ ਭਲਾਈ ਵਾਲੇ ਕਾਰਜਾਂ ਦੇ ਵਿੱਚ ਵੀ ਸ਼ਮੂਲੀਅਤ ਕਰਦੀ ਹੈ। ਸੋ ਇਸ ਵਾਰ ਵੀ ਫਰੀਦਕੋਟ ਜ਼ਿਲ੍ਹੇ ਦੀ ਟੀਮ ਸਰਦਾਰ ਗੁਰਿੰਦਰ ਸਿੰਘ ਜੀ ਮਹਿੰਦੀ ਰੱਤਾ, ਮੀਤਾ ਜੀ, ਗੁਰਮੀਤ ਸਿੰਘ ਮੀਤਾ ਜੀ ਦੀ ਟੀਮ ਨੇ ਰਲ ਕੇ ਇੱਕ ਖੂਨਦਾਨ ਕੈਂਪ ਵੀ ਸਿਵਲ ਹਸਪਤਾਲ ਕੋਟਕਪੂਰਾ ਵਿਖੇ ਪੀਬੀਜੀ ਪੰਜਾਬ ਬਲੱਡ ਗਰੁੱਪ ਦੀ ਸਹਿਯੋਗ ਦੇ ਨਾਲ ਲਾਇਆ। ਸੋ ਇੱਥੇ ਹਜ਼ਾਰਾਂ ਜਿਹੜੇ ਬਹੁਤ ਗਿਣਤੀ ਦੇ ਵਿੱਚ ਨੌਜਵਾਨ ਵੀਰਾਂ ਨੇ ਖੂਨਦਾਨ ਕੀਤਾ, ਜਿਹੜੇ ਮਨੁੱਖਤਾ ਦੀ ਭਲਾਈ ਵਾਲੇ ਕਾਰਜ ਦੇ ਵਿੱਚ ਸ਼ਮੂਲੀਅਤ ਹੋਣੀ ਹੈ। ਸੋ ਮੈਂ ਆਪਣੇ ਵੱਲੋਂ, ਮੇਰੀ ਸਮੁੱਚੀ ਸੰਸਥਾ ਚਨਾਬ ਗਰੁੱਪ ਆਫ ਐਜੂਕੇਸ਼ਨ ਵੱਲੋਂ ਮੈਂ ਇਹਨਾਂ ਨੂੰ 20ਵੇਂ ਜਨਮ ਦਿਨ ਤੇ ਮੁਬਾਰਕਾਂ ਦਿੰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਹੀ ਤਰ੍ਹਾਂ ਹੱਕ ਸੱਚ ਦੀ ਗੱਲ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।
ਅੱਜ 20ਵੀਂ ਵਰ੍ਹੇਗੰਢ ਆ, ਉਹਦੇ ਬਾਰੇ ਕੀ ਚਾਨਣਾ ਪਾਓਗੇ?
ਹਾਂਜੀ, ਰੋਜ਼ਾਨਾ ਸਪੋਕਸਮੈਨ 1 ਦਸੰਬਰ ਸੰਨ 2005 ਦੇ ਵਿੱਚ ਬੜੀਆਂ ਮੁਸ਼ਕਲਾਂ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ, ਪਰ ਅਖਬਾਰ ਕੱਢਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕੰਮ ਹੈ। ਫਿਰ ਜਦੋਂ ਇੰਨੇ ਵਿਰੋਧੀਆਂ ਨੇ ਵਿਰੋਧ ਕੀਤਾ ਹੋਵੇ ਇਸ ਅਖਬਾਰ ਨੂੰ ਬੰਦ ਕਰਾਉਣ ਵਾਸਤੇ, ਫਿਰ ਉਸ ਨੂੰ ਦੁਨੀਆ ਦਾ ਪਹਿਲਾ ਅਖਬਾਰ ਬਣਾ ਦੇਣਾ ਇੱਕ ਬਹੁਤ ਵੱਡਾ ਕੀਰਤਮਾਨ ਹੈ, ਜਿਹੜਾ ਸਰਦਾਰ ਜੋਗਿੰਦਰ ਸਿੰਘ ਜੀ ਨੇ ਕਰ ਵਿਖਾਇਆ ਹੈ। ਰੋਜ਼ਾਨਾ ਸਪੋਕਸਮੈਨ ਅੱਜ 19 ਵਰ੍ਹੇ ਮੁਕੰਮਲ ਹੋ ਕੇ 20ਵੇਂ ਵਰ੍ਹੇ ਵਿੱਚ ਸ਼ਾਮਲ ਹੋ ਗਿਆ ਹੈ ਤੇ ਇਹਦੀ ਵਰ੍ਹੇਗੰਢ ਨੂੰ ਖੁਸ਼ੀ ਵਿੱਚ ਮਨਾਉਣ ਦੇ ਵਿੱਚ ਇਸ ਤੋਂ ਵਧੀਆ ਤਰੀਕਾ ਹੋਰ ਕੀ ਹੋ ਸਕਦਾ ਹੈ ਕਿਉਂਕਿ ਇਹ ਮਨੁੱਖਤਾ ਦੇ ਭਲੇ ਦੀ ਕੰਮ ਕਰਦਾ ਹੈ, ਬਾਬੇ ਨਾਨਕ ਦੀ ਗੁਰਬਾਣੀ ਦੇ ਅਨੁਸਾਰ ਸਿੱਖਿਆ ਦਿੰਦਾ ਹੈ ਕਿ ਸਾਨੂੰ ਸਮਾਜ ਦੀ ਸੇਵਾ, ਮਨੁੱਖਤਾ ਦੇ ਸੇਵਾ ਵਿੱਚ ਜਿਹੜਾ ਖੂਨਦਾਨ ਕੈਂਪ ਲਾਇਆ ਗਿਆ ਹੈ, ਇਹ ਵਰ੍ਹੇਗੰਢ ਨੂੰ ਇਸ ਰੂਪ ਵਿੱਚ ਮਨਾਉਣ ਦਾ ਵੀ ਆਪਣੇ ਆਪ ਦਾ ਇੱਕ ਵਿਲੱਖਣ ਢੰਗ ਹੈ। ਇਸ ਕੇ ਬਾਅਦ ਜਥੇਬੰਦੀ ਜ਼ਿਲ੍ਹਾ ਇਕਾਈ ਫਰੀਦਕੋਟ ਦੇ ਸਰਦਾਰ ਗੁਰਮੀਤ ਸਿੰਘ ਜੀ ਮੀਤਾ, ਜ਼ਿਲ੍ਹਾ ਕਨਵੀਨਰ, ਤੇ ਸਹਿਯੋਗੀ ਸਰਦਾਰ ਗੁਰਿੰਦਰ ਸਿੰਘ ਜੀ ਕੋਟਕਪੂਰਾ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅੱਜ ਇਹ ਖੂਨਦਾਨ ਕੈਂਪ ਜਿਹੜਾ ਪ੍ਰਬੰਧ ਕੀਤਾ ਗਿਆ, ਆਯੋਜਿਤ ਕੀਤਾ ਗਿਆ ਹੈ। ਸੋ ਮੈਡੀਕਲ ਅਧਿਕਾਰੀਆਂ ਦਾ ਇਹ ਸਰਦਾਰ ਗੁਰਵਿੰਦਰ ਸਿੰਘ ਕੋਟਕਪੂਰਾ ਤੇ ਗੁਰਮੀਤ ਸਿੰਘ ਮੀਤਾ ਜ਼ਿਲ੍ਹਾ ਇਕਾਈ ਦੇ ਜੋ ਜ਼ਿਲ੍ਹਾ ਕਨਵੀਨਰ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਮੁਬਾਰਕਾਂ। ਅੱਜ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਪੰਜਾਬ ਸਰਕਾਰ, ਉਚੇਚੇ ਤੌਰ ਤੇ ਇੱਥੇ ਆ ਕੇ ਉਹਨਾਂ ਨੇ ਖੂਨਦਾਨ ਕੈਂਪ ਦਾ ਉਦਘਾਟਨ ਕੀਤਾ ਹੈ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਰੋਜ਼ਾਨਾ ਸਪੋਕਸਮੈਨ ਇੱਕ ਅਖਬਾਰ ਨਾ ਹੋ ਕੇ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਹੈ, ਜਿਹੜੀ ਸਾਰੀ ਮਨੁੱਖਤਾ ਦੀ ਸੇਵਾ ਦੇ ਵਿੱਚ ਬਹੁਤ ਹੀ ਵਧੀਆ ਢੰਗ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਇੰਟਰਨੈਟ ਤੇ ਸਭ ਤੋਂ ਵੱਧ ਪੜ੍ਹਿਆ ਜਾਣ ਵਾਲਾ ਅਖਬਾਰ ਹੈ। ਇਹਦਾ ਸਾਰਾ ਚਿਹਰਾ ਜਿਹੜਾ ਹੈ ਉਹ ਸਰਦਾਰ ਜੋਗਿੰਦਰ ਸਿੰਘ ਦੇ ਸਿਰ ਤੇ ਬੱਝਦਾ ਹੈ ਤੇ ਉਹਨਾਂ ਦੀ ਦੂਸਰੀ ਵੱਡੀ ਦੇਣ ਉੱਚਾ ਦਰ ਬਾਬੇ ਨਾਨਕ ਦਾ, ਜਿਹੜਾ ਕਿ ਦੁਨੀਆ ਦਾ ਪਹਿਲਾ ਸਿੱਖ ਧਰਮ ਤੇ ਆਧਾਰਿਤ ਮਿਊਜ਼ੀਅਮ ਹੈ, ਅਜਾਇਬ ਘਰ ਹੈ। ਉਹ ਇੱਕ ਦੇਖਣਯੋਗ ਸੰਸਥਾ ਹੈ ਜਿਹੜੀ ਕਿ 150 ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋ ਕੇ ਬਕਾਇਦਾ ਸ਼ੁਰੂ ਹੋਈ ਹੈ। ਸੋ ਸਾਰੀਆਂ ਸੰਗਤਾਂ ਨੂੰ ਉੱਥੇ ਜਾ ਕੇ ਦਰਸ਼ਨ ਕਰਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਰਨ ਕੁਮਾਰ ਜੀ।
ਅੱਜ ਕੀ ਕਹਿਣਾ ਚਾਹੋਗੇ ਜੀ?
ਅੱਜ ਦੇ ਜੋ ਰੋਜ਼ਾਨਾ ਸਪੋਕਸਮੈਨ ਸੱਚ ਦੀ ਆਵਾਜ਼ ਨੂੰ ਬੁਲੰਦ ਕਰ ਰਿਹਾ ਹੈ, 20ਵੀਂ ਸਾਲ ਵਰ੍ਹੇਗੰਢ ਮੌਕੇ ਮੈਂ ਸਮੁੱਚੀ ਟੀਮ ਨੂੰ ਮੈਂ ਵਧਾਈ ਦਿੰਦਾ ਔਰ ਇਸ ਸ਼ੁਭ ਮੌਕੇ ਮੈਂ ਖੁਦ ਆ ਕੇ ਖੂਨਦਾਨ ਵੀ ਕੀਤਾ ਤੇ ਲੋੜਵੰਦ ਦੀ ਕਿਸੇ ਦੀ ਜਾਨ ਬਚ ਸਕੇ। ਕਿਸੇ ਵੇਲੇ ਐਕਸੀਡੈਂਟ ਹੋ ਜਾਂਦਾ, ਕਿਸੇ ਡਿਲੀਵਰੀ ਹੋ ਜਾਂਦਾ, ਲੋੜਵੰਦ ਦੀ ਉਹ ਮੇਰੇ ਦਿੱਤੇ ਹੋਏ ਖੂਨ ਉਹਨਾਂ ਦਾ ਜਾਨ ਬਚੂਗੀ। ਸੋ ਮੈਂ ਪਿਛਲੇ ਸਾਲ ਵੀ ਇਹਨਾਂ ਨੇ ਪ੍ਰੋਗਰਾਮ ਰੱਖਿਆ ਸੀਗਾ, ਉਹਦੇ ਵਿੱਚ ਮੈਂ ਖੂਨਦਾਨ ਕਰਕੇ ਬੜਾ ਖੁਸ਼ੀ ਮਹਿਸੂਸ ਕੀਤਾ ਤੇ ਅੱਜ 20ਵੀਂ ਵਰ੍ਹੇਗੰਢ ਤੇ ਸਮੇਂ-ਸਮੇਂ ਤੇ ਸਰਕਾਰਾਂ ਨੇ ਰੋਜ਼ਾਨਾ ਸਪੋਕਸਮੈਨ ਨਾਲ ਧੱਕਾ ਵੀ ਕਰਦੀ ਰਹੀ ਹੈ, ਬਹੁਤ ਕੁਝ ਕਰਦਾ ਰਿਹਾ, ਪਰ ਰੋਜ਼ਾਨਾ ਸਪੋਕਸਮੈਨ ਹੱਕ ਸੱਚ ਦੀ ਲੜਾਈ ਲੜਦਾ ਰਿਹਾ ਤੇ ਅੱਜ 20ਵੇਂ ਸਾਲ ਪੂਰਾ ਹੋਣ ਤੇ ਮੈਂ ਰੋਜ਼ਾਨਾ ਸਪੋਕਸਮੈਨ ਦੀ ਸਮੁੱਚੀ ਟੀਮ ਨੂੰ ਵਧਾਈ ਦਿੰਦਾ। ਔਰ ਇੱਕ ਗੱਲ ਹੋਰ ਵੀ ਕਹਿਣਾ ਚਾਹਾਂ ਮੈਂ, ਕਿਉਂਕਿ ਮੀਡੀਆ ਜੋ ਪੱਤਰਕਾਰ ਆ, ਇੰਡੀਆ ਦਾ ਚੌਥਾ ਥੰਮ੍ਹ ਆ। ਜੇ ਚੌਥਾ ਥੰਮ੍ਹ ਨਾਲ ਤੁਸੀਂ ਧੱਕਾ ਕਰੋਗੇ, ਹੱਕ ਸੱਚ ਦੀ ਲੜਾਈ, ਉਹ ਹੱਕ ਸੱਚ ਦੀ ਲੜਾਈ ਨੂੰ ਦਬਾਓਗੇ ਨਾ, ਉਹ ਕਦੇ ਦਬ ਨਹੀਂ ਸਕਦਾ। ਸੋ ਰੋਜ਼ਾਨਾ ਸਪੋਕਸਮੈਨ ਨੇ ਇਸ ਉਹਦੇ 'ਚ ਪਹਿਰਾ ਦੇ ਕੇ ਅੱਜ ਹੱਕ ਸੱਚ ਦੀ ਲੜਾਈ ਲੜ ਕੇ ਆਪਦੇ ਪੈਰਾਂ 'ਚ ਖੜ ਕੇ ਮੇਰੇ ਖਿਆਲ ਮੇਂ ਘੱਟੋ ਘੱਟ 2 ਲੱਖ ਅੱਜ ਪੱਤਰਕਾਰ ਜੋ ਪੜ੍ਹਾਈ ਘਰਾਂ ਘਰ ਤੇ ਘਰ ਘਰ ਤੇ ਜਾ ਰਿਹਾ ਅਖਬਾਰ। ਤੇ ਸੋ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ, ਸਾਰੇ ਰੋਜ਼ਾਨਾ ਸਪੋਕਸਮੈਨ ਲਾਓ, ਕਿਉਂਕਿ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰ ਸਕੇ।
ਇਹਦੇ ਫਾਦਰ ਦੀ ਡੈਥ ਹੋ ਗਈ ਸੀ, ਕੋਈ ਮਾਇਕ ਸਹਾਇਤਾ ਸਪੀਕਰ ਸਾਹਿਬ ਨੇ ਕਿਹਾ ਸੀ ਵੀ ਗੁੱਡ ਮਾਰਨਿੰਗ ਕਲੱਬ ਵੱਲੋਂ ਇਕੱਠੀ ਕੀਤੀ ਜਾਵੇ, ਉਹ ਸੌਂਪ ਰਹੇ ਨੇ। ਫੋਟੋ ਹੋ ਗਈ?
ਆ ਜਾਓ ਅੱਗੇ ਆ ਜਾਓ।
ਹੋ ਗਈ ਜੀ, ਹੋ ਗਈ।
ਚਲੋ ਕੋਈ ਗੱਲ ਨਹੀਂ। Thank you.
ਸੋ ਅੱਜ ਇਸ ਬੜੇ ਹੀ ਮਹੱਤਵਪੂਰਨ ਮੌਕੇ ਤੇ ਇਕੱਤਰ ਹੋਏ ਹੋਏ ਸਰਦਾਰ ਬਲਵਿੰਦਰ ਸਿੰਘ ਜੀ ਮਿਸ਼ਰੀ ਸਾਹਿਬ, ਐਸਐਮਓ ਸਾਹਿਬ, ਬੱਬੂ ਜੀ, ਬਰਾੜ ਸਾਹਿਬ, ਹਾਲੀ ਸਾਹਿਬ, ਸਾਡੇ ਸਰਪੰਚ ਕੌਰ ਸਿੰਘ ਜੀ, ਸਾਡੇ ਪ੍ਰਧਾਨ ਜੀ ਸਾਰੇ ਤੇ ਬੱਬੂ, ਆਈ ਲਵ you. Superintendent ਸਾਹਿਬ, ਠੇਕੇਦਾਰ ਸਾਰੇ, ਸਾਰੇ ਮੇਰੇ ਆਪਣੇ ਹੀ ਆ, ਫਿਰ ਉਹ ਇਕੱਲੇ ਰਹਿ ਜਾਂਗੇ, ਜਿੱਦ ਕੱਲੀ ਤੇ ਮੱਝ ਦਾ ਮਾਰੇ ਰੱਖਣਾ। ਸੋ ਆਪ ਸਭ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਉਸ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਕੇ ਉਹਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਰੋਜ਼ਾਨਾ ਸਪੋਕਸਮੈਨ ਇੱਕ ਐਸਾ ਅਧਿਆਇ ਬਣ ਗਿਆ ਪੰਜਾਬ ਦੇ ਇਤਿਹਾਸ ਦੇ ਵਿੱਚ, ਜਿਹਨੇ ਬੜੇ ਵੱਡੇ ਸੰਘਰਸ਼ਾਂ ਵਿੱਚੋਂ ਨਿਕਲਿਆ। ਸਰਦਾਰ ਜੋਗਿੰਦਰ ਸਿੰਘ ਹੋਣ, ਸਵਰਗਵਾਸੀ ਸਰਦਾਰ ਜੋਗਿੰਦਰ ਸਿੰਘ ਹੋਣ ਜਾਂ ਬੀਬੀ ਜਗੀਰ ਕੌਰ ਜੀ ਜਾਂ ਇਹਨਾਂ ਦਾ ਪਰਿਵਾਰ, ਪੰਜਾਬ ਨੂੰ ਸਮਰਪਿਤ, ਪੰਥ ਨੂੰ ਸਮਰਪਿਤ, ਪੰਜਾਬੀ ਨੂੰ ਸਮਰਪਿਤ ਇਹਨਾਂ ਦਾ ਇੱਕ ਰਿਕਾਰਡ ਰਿਹਾ ਹੈ। ਔਰ ਮੈਂ ਇਸ ਗੱਲ ਤੋਂ ਮੈਨੂੰ ਬੜੀ ਮਤਲਬ ਮਾਣ ਮਹਿਸੂਸ ਹੁੰਦਾ ਹੈ ਕਿ ਪੰਜਾਬ ਨੇ ਵੀ ਇਹਨਾਂ ਦਾ ਸਾਥ ਦਿੱਤਾ, ਇਸ ਅਦਾਰੇ ਦਾ ਸਾਥ ਦਿੱਤਾ ਔਰ ਉਹਦੇ ਕਰਕੇ ਅੱਜ 19 ਵਰ੍ਹੇ ਸ਼ਾਨਦਾਰ ਸੰਘਰਸ਼ ਦੇ ਵਿੱਚ ਮੈਂ ਕਹੂੰਗਾ, ਜਿਹੜੇ ਲੰਘੇ ਆ, ਉਹਨਾਂ ਤੇ ਬਹੁਤ ਬਹੁਤ ਵਧਾਈ, ਸਾਰੇ ਸਪੋਕਸਮੈਨ ਪਰਿਵਾਰ ਨੂੰ ਵਧਾਈ, ਮਹਿੰਦੀ ਰੱਤਾ ਜੀ ਤੁਹਾਨੂੰ ਵਧਾਈ। ਮਹਿੰਦੀ ਰੱਤਾ ਜੀ ਵੀ ਮੇਰੇ ਯਾਦ ਹੈ ਜਦੋਂ ਮੈਂ ਸਰਪੰਚ ਹੁੰਦਾ ਸੀ, ਇਹਨਾਂ ਨੇ ਹੋਰ ਕੋਈ ਗੱਲ ਹੀ ਨਹੀਂ ਕਹਿਣੀ, ਅਖਬਾਰ ਲਵਾ ਦੇ। ਹੈ ਜੀ? ਵਾਹਿਗੁਰੂ, ਵਾਹਿਗੁਰੂ, ਚਲੋ ਗੁਰੂ ਸਾਹਿਬ ਕਰਦੇ ਸਭ ਕੁਝ ਜੀ। ਸੋ ਬਹੁਤ ਬਹੁਤ ਵਧਾਈ ਔਰ ਮੈਂ ਆਸ ਕਰਦਾ ਹਾਂ ਕਿ ਮੈਨੂੰ ਹਿੰਦੁਸਤਾਨ ਦੇ ਅਖਬਾਰਾਂ ਦਾ ਨਹੀਂ ਪਤਾ, ਪਰ ਪੰਜਾਬ ਦੀ ਜਿਹੜੀ ਪ੍ਰੈਸ ਹੈ, ਇਹ
ਐਸਐਮਓ ਸਾਹਿਬ ਆਇਓ ਇੱਕ ਮਿੰਟ।
ਸਰਨ ਭਾਜੇਗਾ ਡਾਕਟਰ ਸਾਹਿਬ।
ਐਸਐਮਓ ਸਾਹਿਬ ਇੱਥੇ ਆ ਜਾਓ।
ਬਾਗੀ ਸਾਹਿਬ, ਬੈਗ ਦੇ ਖੜਾ, ਮੈਡਮ ਨੂੰ ਕਿਹਾ ਹੋਇਆ।
ਨਾਮ ਦੱਸ ਦੋ।
ਜੀ। ਸਰਨ ਕੁਮਾਰ।
ਇੱਕ ਮਿੰਟ, ਆ ਜਾਂਦੀ ਹੈ ਥੈਲੀ, ਇੱਦਾਂ ਕਰਕੇ ਉਹ ਲੈ ਆਉਂਦਾ। ਆ ਗਈ ਇੱਧਰ ਥੈਲੀ।
ਇੱਕ ਮਿੰਟ, ਫੋਟੋ ਕਰ ਲਈਏ ਓਮ ਪ੍ਰਕਾਸ਼। ਇੱਕ ਮਿੰਟ ਫੋਟੋ ਕਰ ਲਓ। ਹਾਂ, ਫੋਟੋ ਕਰ ਲਓ ਤੇ ਫਿਰ ਨਾ ਸਪੀਕਰ ਸਾਹਿਬ ਨੇ ਜਾਣਾ ਬੜੇ ਪ੍ਰੋਗਰਾਮਾਂ ਤੇ।
ਵਿਧਾਨ ਸਭਾ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ।
ਸਰਪੰਚ ਸਾਹਿਬ ਆਓ, ਦਿਲਬਾਗ ਸਿੰਘ ਨੇ ਕਰਨਾ।
ਸਰਨ, ਚਲੋ ਆਓ ਇੱਧਰ ਤੁਸੀਂ।
ਬਸ ਬਸ, ਪਾਰਲੀਮੈਂਟਰੀ, ਆਓ ਜੀ।
ਹੋਰ ਜੀ ਮਹਾਰਾਜ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਸਰ?
ਇੱਧਰ ਆ ਜਾਓ, ਦੂਜਾ ਕਿਹਨਾਂ ਨੇ ਕਰਨਾ? ਤੁਸੀਂ ਇੱਧਰ ਆਓ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੋ?
ਹਾਂ।
ਬਾਬੂ ਜੀ, ਕੀ ਹਾਲ ਹੈ?
ਹਾਂ, ਸਪੀਕਰ ਸਾਹਿਬ ਇੱਧਰ ਆ ਜਾਓ।
ਵਾਹਿਗੁਰੂ ਵਾਹਿਗੁਰੂ। ਸਪੀਕਰ ਸਾਹਿਬ, ਮੇਰਾ ਖੂਨ ਜਿਹਨੂੰ ਲੱਗ ਗਿਆ ਉਹਦੇ ਲਾਂਭੇ ਆਉਣਗੇ।
ਯਾਦ ਤਾਂ ਰੱਖੂਗਾ ਨਾ ਜੀ, ਯਾਦ ਤਾਂ ਰੱਖੂਗਾ।
ਯਾਦ ਰੱਖੂਗਾ।
ਖੱਸੀ ਬੱਕਰੇ ਦਾ।
ਅੱਗੋਂ ਪਾਸੇ ਹੋ ਜਾ ਬੱਬੂ, ਵਿੱਚੇ ਵੀ ਉਧਰ ਆ ਜਾਓ।
ਢਿੱਲੋਂ ਸਾਹਿਬ ਨੇ ਆਏ? ਇਹ ਅੰਦਰ ਖੱਸੀ ਬੱਕਰੇ ਦਾ।
ਲਿਆਓ ਜੀ ਬੱਬੂ, ਬੱਬੂ ਲਿਆਓ।
ਬੱਬੂ ਗਿਆ?
ਬੱਬੂ ਹੈਗਾ ਇੱਥੇ? ਬੱਬੂ ਦਾ ਜਿੰਨਾ ਮਰਜ਼ੀ ਕੱਢ ਲਓ, ਇਹ ਤਾਂ ਖੂਨ ਦੇ ਤਿਆਰ ਹੀ ਰਹਿੰਦਾ।
ਮੈਨੂੰ ਭੇਜ ਮੈਨੂੰ।